ਲਓ ਜੀ ਮਿੱਤਰੋ, ਚਿੜੀ ਮਾਰੀ ਹੋ ਰਹੀ ਆ, ਚੈੱਕ ਕਰੋ। kabootar ਆ ਕੇ ਬੈਠਾ ਬੜੇ ਟ-
ਇੱਥੇ ਬੋਤਲ ਫੜਾਈ ਪਾਣੀ ਦੀ ਭਰਨ।
ਕਿੱਥੇ ਬੋਤਲ? ਕਬੂਤਰਾਂ 'ਚ ਨਹੀਂ ਉਤਰਨ ਦਿਆ ਜੇ। ਮਲਵਈ kabootar ਆ ਕਿਸੇ ਦਾ ਮਲਵਈ। ਥੋੜਾ ਪਵਨ ਦਾਣਾ ਫੜਾਵਾਂ ਹੈਂ? ਦਾਣਾ ਸੁੱਟ ਮਾੜਾ ਜਿਹਾ। ਪਾਣੀ ਕੁੰਡੇ ਤੋਂ ਥੱਲੇ ਡੋਲ ਹਾਂ ਮਾੜਾ ਜਿਹਾ ਥੱਲੇ। ਆ ਗਏ, ਆਏ ਲੱਗੇ, ਆਏ ਲੱਗੇ। ਥੱਲੇ ਉਹਦੇ ਵੱਲ ਨੂੰ ਡੋਲ ਮਾੜਾ ਜਿਹਾ ਪਾਣੀ, ਛਿੱਟੇ ਜਿਹੇ ਮਾਰ ਉਹਦੇ ਵੱਲ ਨੂੰ। ਚਿੜੀ ਮਾਰੀ ਹੋ ਰਹੀ ਹੈ ਬਹੁਤ ਤਗੜੀ, ਚੈੱਕ ਕਰੋ। ਜਿਵੇਂ ਵੀ ਫੜਿਆ ਜਾਂਦਾ ਤੁਹਾਨੂੰ ਸ਼ੌਂਕ ਕਰਾਉਣਾ ਫਿਰ ਥੱਲੇ। ਸ਼ਾਹ ਖਾਣਾ। ਉਸਤਾਦ ਜੀ ਚਲ ਗਏ ਕੋਲ ਹੀ ਤੇ ਮਾਰਨ ਲੱਗੇ ਹੱਥ, ਚੈੱਕ ਕਰੋ।
ਐ ਮੈਂ ਆਪਦੇ ਘਰੇ ਖੜ ਕੇ ਵਿਖਾਉਣਾ। ਓਏ ਇਹਨੇ ਵੇਖ ਲਾ, ਮੈਂ ਤਾਈਓ ਕਹਿਣਾ ਇਹਨੇ ਬੂਹੇ ਦਾ ਖੜਾਕਾ ਕਰਨਾ, ਉਹ ਗੱਲ ਬੂਹਾ ਨਹੀਂ ਬੰਦ ਕੀਤਾ ਜੀ।
ਕੁੜੀ ਲਓ ਜੀ, ਥੱਲੇ ਆ ਗਿਆ ਜਾਨਵਰ, ਚੈੱਕ ਕਰੋ। ਆ ਮਰਿਆ ਪਿਆ ਜੇ ਭੁੱਖਾ। ਉਸਤਾਦ ਜੀ ਪਾਣੀ ਤੇ ਲੈ ਜਾਂਦੇ ਨਾਲ।
ਤੂੰ ਪਵਨ ਡਾਲ ਨਾ, ਰੁਕ ਜਾ। ਹਾਂ, ਆਵੇ ਪਾਣੀ ਦੇ ਆਉਂਦੇ ਜਾਨਵਰ, ਵੇਖ ਪਾਣੀ
ਉਹ ਪੁਰਾਣੀ ਲਾਗੇ ਨਾ ਕਰ, ਫਿਰ ਕਰਕੇ ਫੜ ਲੈਣਾ ਲਾਗੇ ਕੁੰਡੇ ਲਾਗੇ, ਖੁੱਡੇ ਲਾਗੇ ਯਾਰ ਕਰਨ ਦੇ, ਖੁੱਡੇ ਦੇ ਵਿੱਚ ਹੀ ਕਰ ਲੈਣਾ ਆਪਾਂ।
ਓਏ ਆ ਗਿਆ ਵੇ। ਵਿਖਾ ਕੇ ਕਰੀ ਉਹਨੂੰ, ਵਿਖਾ ਕੇ ਮਾੜਾ ਜਿਹਾ
ਵਿਖਿਆ ਹੀ
ਇੱਥੇ ਇਹਨੇ ਆਉਣਾ
ਵਿਖਾ ਦੇ ਪਾਣੀ।
ਹੈਗਾ ਨਾ।
ਅੰਦਰ ਕਰ ਲੈਣਾ ਆਪਾਂ ਨੂੰ।
ਰੋਜਾ ਰੋਜਾ ਆਪੇ kabootar ਤੇ ਜਾਣ ਦੋ ਉਧਰ ਤੁਸੀਂ ਆਪ।
ਚੱਲ ਗਿਆ, ਚੱਲ ਗਿਆ, ਚੱਲ ਗਿਆ।
ਪਵਨ ਰੁਕ ਜਾ ਤੂੰ, ਪੈਰ ਨਾ ਪੁੱਟ,
ਕਾਲਾ ਨਾ ਪੈ, ਕਾਲਾ ਨਾ ਪੈ, ਰੋਜਾ ਰੋਜਾ, ਕਾਲਾ ਨਾ ਪੈ।
ਪੈਰ ਨਾ ਪੁੱਟ।
ਤੂੰ ਮੋਬਾਈਲ ਕੱਢਿਆ ਈ, ਤੇਰਾ ਮੋਬਾਈਲ ਵੇਖਣ ਦੀ ਆ।
ਉਹ ਮੇਰਾ ਮੋਬਾਈਲ ਨਹੀਂ ਵੇਖਣ ਦੀ।
ਚੱਲ ਚੱਲ ਅੰਦਰ।
ਆ ਬੱਲੇ, ਬੜੇ ਚਿਰ ਦਾ ਮੈਂ ਜ਼ੋਰ ਲਾਉਂਦਾ ਉਸਤਾਦ ਨੂੰ।
ਲੈ ਚੈੱਕ ਕਰਾ ਇੱਧਰ।
ਮੋਹਰ ਵੇ ਉਸਤਾਦ ਹੈਗੀ ਨਾ, ਹਵਾ ਲੱਗੀ ਆਵੇ ਲੱਗੀ, ਉਹ ਮਰਾਣੇ ਵਾਲੀ ਆ।
ਮੋਹਰ ਕਿੱਥੋਂ ਹੋਣੀ? ਆਹੋ, ਛੱਡਿਆ ਹੋਣਾ ਕਿਸੇ ਨੇ।
ਮੈਂ ਉੱਥੇ ਵੇਖਿਆ ਸੀ ਉੜਦਾ kabootar ਜਿਹਾ।
ਲਓ ਜੀ, ਮੋਹਰ ਲੱਗੀ। ਇੱਕ ਹੋਰ ਕਲਪਾਂ ਵਾਲਾ ਫਿਰਦਾ ਆਵੇ ਪਿਆ।
ਉਹ ਆਪਣਾ ਆਪਣਾ ਵਾ
ਆ ਵੇ ਗੁਲਾਬੀ ਰੰਗ ਲੱਗੇ ਨਾ ਇਹਦੇ।
ਆਵੇ ਇੱਕ ਨਹੀਂ ਆ ਹੋਰ ਆ ਵਾਰਾ ਵਾ, ਆ
ਆਪਣਾ
ਓਏ ਆ ਵਾਰਾ ਵਾ, ਆ ਵਾਰਾ ਵਾ,
ਆ ਵਾਰਾ ਵਾ ਯਾਰ, ਆਵੇ ਮਲਵਈ ਫਿਰਦਾ ਵਾਰਾ।
ਮੈਂ ਤਾਂ ਆਹ ਸਮਝਦਾ ਸੀ ਆਪਣੇ ਵਾਲਾ।
ਇਹ ਮਲਵਈ ਆ।
ਲਿਆ ਚੈੱਕ ਕਰ,
ਇਹ ਅੱਗੇ ਉਹ ਗਈ ਨਾ, ਮੈਂ ਵਾਰਾ ਵਾ।
ਉਹ ਇੱਕ ਹੋਰ ਆਪਣਾ ਵੀ ਆਇਆ ਸੀ।
ਕਲਪਾਂ ਲੱਗੀਆਂ ਜੇ।
ਆਪਣਾ ਪਰ ਆ ਵਾ, ਇਹ ਹਚ ਵਾਰਾ ਵਾ, ਇਹੋ ਕਹਿਣ ਨਾ ਭੁੱਲ ਤੂੰ ਵੀ।
ਮੋਹਰ ਚੰਗੀ ਤਰ੍ਹਾਂ ਵਿਖਾ ਦੇ। ਆਪਣਾ ਇੱਧਰ ਲੱਥ ਗਿਆ, ਫਿਰ ਠਾਪਾ ਮਾਰਦਾ।
ਓਏ ਆ ਵੀ ਬਹਿਣਾ kabootar, ਇਹ ਵੀ ਹੁੱਸਿਆ ਪਿਆ।
ਐਨੂੰ ਹੋ ਜਾ।
ਅੱਖ ਵਿਖਾ ਦੇ,
ਅੱਖ ਤੇ ਕਾਲੀ ਆ।
ਵਿਖਾ ਦੇ ਸ਼ਾਹ
ਅੰਦਰ ਛੱਡ ਦੇ ਜਾਲ ਜੀ ਉਸਤਾਦ।
ਵਾਸ਼ਲ ਜੀ ਵਿਖਾ ਜਿਹੜੀ ਪਈ, ਉਹ ਠੱਲ ਪਈ ਪੈਰ।
ਅੱਖ।
ਕਿੰਨੇ ਨੰਬਰ?
ਚਾਰ ਨੰਬਰ ਠੱਲ।
ਸ਼ੁਕਰ ਹੋ ਗਿਆ, ਕਰੋ ਮੈਨੂੰ ਫੋਟੋ ਖਿੱਚਣ ਦੇ ਇੱਕ।
ਲਓ ਜੀ, ਹੋ ਗਈ ਚਿੜੀ ਮਾਰੀ
ਇਹ ਕਦੋਂ ਦਾ ਲੱਗਾ ਹੀ ਇਹਦਾ।
ਤੇ ਇੱਕ ਹੋਰ ਚਿੜੀ ਮਾਰੀ ਹੋਊਗੀ, ਉਹ ਵੀ ਫਿਰਨ ਦਿਆ kabootar ਇੱਕ ਝਾਲਰਾਂ ਵਾਲਾ। ਅੰਦਰ ਛੱਡੋ ਇਹਨੂੰ, ਪਾਣੀ ਪਿਆ ਦੇ ਥੋੜਾ ਜਿਹਾ।
ਇੱਧਰ ਇੱਥੇ ਛੱਡ, ਲੱਕੜ ਵਾਲੀ, ਲੱਕੜ ਵਾਲੀ ਛੱਡ।
ਇਸ ਤਰ੍ਹਾਂ ਖਿੱਚ ਲਾ।
ਫੋੜਨਾ ਪਾ ਪੂ ਦੇਈਂ ਕਿਸੇ ਬੰਦੇ ਨੂੰ।